ਤਾਰੂ ਕਰ ਦਿੱਤਾ ਕਹਿੰਦੇ ਭਾਈ ਤਾਰੂ ਸਿੰਘ ਜਿਹੜੇ ਵਚਨ ਕੀਤੇ ਨਾ ਕਹਿੰਦੇ ਸੁਬੇਲ ਸਿੰਘ ਨੂੰ ਜਾਓ ਭਾਈ ਤਾਰੂ ਸਿੰਘ ਦਾ ਜੋੜਾ ਲੈ ਕੇ ਖਾਲਸਾ ਜੀ ਉਹ ਭਾਈ ਤਾਰੂ ਸਿੰਘ ਜੀ ਦਾ ਜੋੜਾ ਨੇ ਹੰਗਾ ਇਹ ਜਿਹੜਾ ਜੋੜਾ 把椅子。 ਦੇ ਚਰਨਾਂ ਵਿੱਚ ਹੋਰ-ਮੋੜ ਪ੍ਰਣਾਮ ਜੰਮਾ ਨੇ ਖਾਲਸਾ ਜਿਓ ਆਪਣੀ ਸਿੱਖੀ ਕੇਸਾਂ ਸਵਾਸਾਂ ਨਾਲ ਲੈ ਬਾਈ ਆਓ ਉਹ ਸ਼ਹੀਦਾਂ ਦੇ ਚਰਨਾਂ ਵਿੱਚ ਆਪਾਰੀ ਅਰਦਾਸ ਕਰੀਏ ਕਿ ਬਾਜਾ ਮਾਰਿਓ ਕਿਰਪਾ ਕਰੋ ਸ਼ਹੀਦਾਂ ਸਿੰਘਾ ਸਾਡੀ ਸਿੱਖੀ ਵੀ ਕੇਸਾਂ ਸਵਾਸਾਂ ਨਾਲ ਲੈ ਬਦਾਵੇ ਕਿਉਂਕਿ ਸ੍ਰੀ ਮਾਨਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭੋਗ ਤੀਜੀਆਂ ਜੋ ਵੈਸਾ ਜਿਵੇਂ ਨਾ ਗੱਦਿਕ ਬਲਾਰੀ ਜੀ ਫਤਿਹ